ਸਤਿ ਸ਼੍ਰੀ ਅਕਾਲ ਜੀ, Sahi Sardar ਚੈਨਲ ਦੇਖ ਰਹੇ ਸਾਰੇ ਵੀਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਗੋਲ ਪਰਨਾ ਬੰਨ੍ਹਣਾ ਸਿਖਾਵਾਂਗੇ, ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਦੱਸਾਂਗੇ ਵੀ ਇਹ ਆਪਾਂ ਪਰਨਾ ਕਿਵੇਂ ਬੰਨ੍ਹ ਸਕਦੇ ਹਾਂ। ਵੱਟ ਪਾਉਣ ਦੀ ਵੀ ਕੋਈ ਜ਼ਿਆਦਾ ਲੋੜ ਨਹੀਂ ਪਵੇਗੀ, ਬਹੁਤ ਹੀ ਸੌਖਾ ਤਰੀਕਾ ਹੋਵੇਗਾ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਦੇ ਵੱਲ, ਆਓ ਜੀ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਵਾਲਾਂ ਨੂੰ ਆਪਣਿਆਂ ਨੂੰ ਗੋਲ ਕਰਕੇ ਸਿਰ ਦੇ ਉੱਪਰੋਂ ਦੀ ਕਰ ਲੈਣਾ, ਮਤਲਬ ਐ ਗੋਲ ਬਣਾ ਲੈਣਾ ਵੀ ਉੱਪਰੋਂ ਬੇਸ ਜਿਹੇ ਟਾਈਪ ਬਣ ਜੇ। ਤੇ ਬੇਸ ਤੋਂ ਬਾਅਦ ਇੱਕ ਆਪਾਂ ਕਿਨਾਰੀ ਲੈਣੀ ਆ, ਮਤਲਬ ਖੂੰਜਾ ਜਿਵੇਂ ਕਹਿ ਦਿੰਦੇ ਆ। ਖੂੰਜਾ ਲੈ ਕੇ ਇਸ ਨੂੰ ਆਪਦੇ ਸਿਰ ਦੇ ਉੱਪਰ ਦੀ ਲੈ ਕੇ ਆਉਣਾ ਵਾ। ਸਿਰ ਦੇ ਉੱਪਰ ਦੀ ਲੈ ਕੇ ਆ ਕੇ ਇਸ ਲੜ ਨੂੰ, ਆਹ ਖੂੰਜੇ ਨੂੰ ਆਪਾਂ ਇਹਦੇ ਵਿੱਚ ਦੇ ਦੇਣਾ। ਧਿਆਨ ਰੱਖਣਾ, ਇਹਨੂੰ ਪੂਰਾ ਟਾਈਟ ਕਰ ਲੈਣਾ ਵਾ। ਟਾਈਟ ਕਰੇ ਤੋਂ ਬਾਅਦ ਹੀ ਆਪਣਾ ਪਰਨਾ ਟਾਈਟ ਹੋਣਾ, ਨਹੀਂ ਪਰਨਾ ਢਿੱਲਾ ਢਿੱਲਾ ਰਹਿ ਜਾਣਾ ਵਾ। ਆਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਹੀ ਰੱਖ ਦੇਣਾ ਵਾ। ਇਹਨੂੰ ਆਪਾਂ ਹਰੇਕ ਵਾਰੀ ਅੰਦਰ ਕਰਦੇ ਜਾਵਾਂਗੇ। ਲਓ ਜੀ, ਇਸ ਤੋਂ ਬਾਅਦ ਆਪਣਾ ਅਗਲਾ ਲੜ ਲੱਗੂਗਾ। ਇੱਥੋਂ ਹੀ ਪਰਨੇ ਦੀ ਬਸ ਸਟਾਰਟਿੰਗ ਹੋਣੀ ਆ। ਉਹਦਾ ਤੁਸੀਂ ਐਂ ਸਮਝ ਲਓ ਵੀ ਆਪਾਂ ਵਾਲ ਇਕੱਠੇ ਕਰੇ ਆ। ਦੋਨੇ ਸਾਈਡਾਂ ਤੋਂ ਪਰਨਾ ਅੰਦਰ ਨੂੰ ਫੋਲਡ ਕਰਕੇ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਵੱਟ ਬਣਾ ਲੈਣੇ, ਜਿੰਨੇ ਆਪਣੇ ਤੋਂ ਬਣਦੇ ਆ ਇਕੱਠੇ ਉਂਗਲਾਂ ਤੇ ਅੰਗੂਠੇ ਦੀ ਉਂਗਲ ਦੀ ਮਦਦ ਦੇ ਨਾਲ। ਇੱਥੋਂ ਆਪਾਂ ਇਹਨੂੰ ਗੋਲਾਈ ਸ਼ੇਪ ਦੇ ਦੇਣੀ ਹੈ, ਬਿਲਕੁਲ ਵੀ, ਬਿਲਕੁਲ ਮਤਲਬ ਇੱਥੋਂ ਆਪਾਂ ਗੋਲ ਕਰ ਲੈਣਾ। ਲਓ ਜੀ, ਇੱਥੋਂ ਆਪਣੀ ਗੋਲਾਈ ਸ਼ੇਪ ਆ ਗਈ ਆ। ਆ ਵੱਟ ਦੇਖ ਲਓ ਆਪਾਂ ਕਿਵੇਂ ਇਕੱਠੇ ਕਰ ਰਹੇ ਹਾਂ। ਇਸ ਤਰ੍ਹਾਂ ਹੀ ਆਪਾਂ ਵੱਟ ਇਕੱਠੇ ਕਰਨੇ ਆ। ਲਓ ਜੀ, ਇਸ ਤੋਂ ਬਾਅਦ ਅਗਲਾ ਲੜ ਆਪਾਂ ਲਗਾਉਣਾ ਹੈ। ਉਸੇ ਤਰੀਕੇ ਦੇ ਨਾਲ ਦੋਹੇ ਸਾਈਡਾਂ ਨੂੰ ਬਿਲਕੁਲ ਖੋਲ ਲੈਣਾ ਵਾ, ਇੱਕ ਸਾਈਡ ਇਕੱਠਾ ਕਰਕੇ ਇੱਥੋਂ ਆਪਾਂ ਮਗਰੋਂ ਹੀ ਲੈ ਕੇ ਆਉਣਾ। ਜਿੱਥੋਂ ਲੜ ਆਪਾਂ ਮਤਲਬ ਵਲ ਮੁਕਾਏ ਸੀ ਉਹਦੇ ਉੱਪਰ ਹੀ ਉਹੀ ਲੜ ਲਾਉਣਾ ਹੈ। ਲਓ ਜੀ, ਦੇਖੋ ਆਪਣੇ ਵੱਟ ਕਿੰਨੇ ਸੋਹਣੇ ਬਣ ਰਹੇ ਨੇ। ਇਸ ਵੱਟਾਂ ਨੂੰ ਆਪਾਂ ਵਧਾ ਸਕਦੇ ਹਾਂ, ਜਿਵੇਂ ਕਿ ਆ ਦੇਖੋ ਉਂਗਲ ਦੀ ਮਦਦ ਦੇ ਨਾਲ ਜਾਂ ਸੂਈ ਦੀ ਮਦਦ ਦੇ ਨਾਲ ਆਪਾਂ ਵੱਟ ਹੋਰ ਇਕੱਠੇ ਕਰ ਸਕਦੇ ਹਾਂ ਇਹਦੇ ਵਿੱਚ। ਜਿਵੇਂ ਮੋਟਾ ਵੱਟ ਆ ਇਹ ਉੱਪਰ ਰੱਖ ਦਈਏ, ਬਰੀਕ ਬਰੀਕ ਵੱਟ ਨੇ ਜਿਹੜੇ ਉਹ ਆਪਾਂ ਥੱਲੇ ਲੈ ਕੇ ਆਵਾਂਗੇ।
ਇਹਦਾ ਸਿਰਫ ਪੰਜ ਚਾਰ ਮਿੰਟ ਦੇ ਵਿੱਚ ਹੀ ਪਰਨਾ ਬੰਨਿਆ ਜਾਣਾ ਵਾ ਤੁਹਾਡਾ। ਜੇ ਕਿਸੇ ਮੇਰੇ ਵੀਰ ਨੂੰ ਜਲਦੀ ਆ ਜਾਂ ਕੋਈ ਵੀ ਕੰਮ ਜਾਣਾ ਵਾ, ਇਹ ਪਰਨਾ ਸਭ ਨਾਲੋਂ ਵਧੀਆ ਤੇ ਸੌਖੇ ਤਰੀਕੇ ਨਾਲ ਬੰਨਿਆ ਜਾਂਦਾ ਵਾ। ਤੇ ਇਹ ਬੰਨਿਆ ਵੀ, ਇਹਦੀ ਲੈਂਥ ਵੀ ਚਾਰ ਕੁ ਮੀਟਰ ਆ। ਬਹੁਤ ਸੋਹਣਾ ਲੱਗਦਾ ਇਹ ਪਰਨਾ। ਲਓ ਜੀ, ਅਗਲਾ ਲੜ ਇਸੇ ਤਰੀਕੇ ਦੇ ਨਾਲ ਆਪਾਂ ਲਗਾ ਦੇਣਾ ਵਾ। ਆ ਜਿਵੇਂ ਕੱਪੜਾ ਵਾ, ਇਹਨੂੰ ਐ ਇਕੱਠਾ ਕਰਕੇ ਇੱਕ ਸਾਈਡ ਵਿੱਚ ਕਰ ਦੇਣਾ। ਲਓ ਜੀ, ਹੁਣ ਆਪਣੀ ਜਿਉਂ-ਜਿਉਂ ਆਪਾਂ ਅਗਲੇ ਲੜ ਵੱਲ ਵਧਾਂਗੇ, ਆਪਣੇ ਪਰਨੇ ਦੀ ਸ਼ੇਪ ਬਣਦੀ ਜਾਊਗੀ। ਲਓ ਜੀ, ਆਪਣਾ ਅਗਲਾ ਲੜ ਆ ਗਿਆ। ਅਗਲਾ ਲੜ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ ਦੋਹੇ ਪੱਲਿਆਂ ਨੂੰ ਜੋੜ ਕੇ ਇੱਥੋਂ ਆਪਾਂ ਐ, ਮਤਲਬ ਇਹ ਦੇਖੋ, ਇੱਥੋਂ ਹੀ ਆਪਾਂ ਵੱਟ ਇਸ ਤਰੀਕੇ ਦੇ ਨਾਲ ਛੋਟੇ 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 ਇਕੱਠੇ ਕਰਦੇ ਜਾਣਾ ਵਾ, ਤਾਂ ਜੋ ਆਪਾਂ ਨੂੰ ਉੱਥੇ ਵੀ ਵੱਟ ਬਣਾਉਣ ਦੀ ਲੋੜ ਨਾ ਪਵੇ। ਇਸ ਵੀਡੀਓ ਦੇ ਵਿੱਚ ਵੱਧ ਵੱਟ ਇਸ ਕਰਕੇ ਨਹੀਂ ਬਣਾ ਕੇ ਦਿਖਾ ਰਹੇ ਕਿਉਂਕਿ ਇਹ ਆਪਾਂ ਜਲਦੀ ਤੇ ਆਸਾਨ ਤਰੀਕੇ ਦੇ ਨਾਲ, ਸੌਖੇ ਤਰੀਕੇ ਨਾਲ ਬੰਨਿਆ ਜਾਣ ਵਾਲਾ ਪਰਨਾ ਦੱਸ ਰਹੇ ਹਾਂ ਤੁਹਾਨੂੰ, ਜਿਹੜਾ ਘੱਟ ਸਮੇਂ ਵਿੱਚ ਬੰਨਿਆ ਜਾਂਦਾ ਹੋਵੇ। ਵੱਟ ਪਾਉਣ ਨੂੰ ਜਿੰਨੇ ਆਪਾਂ ਮਰਜ਼ੀ ਪਾ ਸਕਦੇ ਹਾਂ, ਬਾਜ ਦੀ ਮਦਦ ਦੇ ਨਾਲ ਪਾ ਸਕਦੇ ਹਾਂ। ਹੋਰ ਮੇਰੇ ਵੀਰ ਵੱਧ ਵੱਟ ਪਾਉਣਾ ਚਾਹੁੰਦੇ, ਇਦੋਂ ਵੀ ਵੱਧ ਵੱਟ ਪਾਉਣਾ ਚਾਹੁੰਦੇ ਆ, ਉਹਦੀ ਟ੍ਰਿਕ ਆਪਾਂ ਆਪਣੀ ਵੀਡੀਓ ਦੇ ਵਿੱਚ ਦੱਸੀ ਵੀ ਆ, ਤੁਸੀਂ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ। ਵਟਾਂ ਵਾਲੀ ਪੱਗ ਦੇ ਵਿੱਚ ਉਹ ਆਈਡੀਆ ਦੱਸਿਆ ਵਾ। ਤੇ ਸੂਈ ਦੀ ਮਦਦ ਦੇ ਨਾਲ ਵੀ ਆਪਾਂ ਵਟਾਂ ਨੂੰ ਵਧਾ ਸਕਦੇ ਹਾਂ। ਵੈਸੇ ਪਰਨੇ ਦੇ ਵਿੱਚ ਕੁਝ ਖਾਸ ਵਟਾਂ ਦੀ ਲੋੜ ਨਹੀਂ ਹੁੰਦੀ, ਮਤਲਬ ਬਹੁਤੀ ਜ਼ਿਆਦੇ। ਲਓ ਜੀ, ਆਪਾਂ ਅਖੀਰਲਾ ਲੜ ਬਿਲਕੁਲ ਉੱਪਰ ਕਰਕੇ ਲਗਾ ਦੇਣਾ ਵਾ। ਦੇਖ ਲੈਣਾ ਕੋਈ ਲੂੰ ਵਗੈਰਾ ਜਾਂ ਸਿਉਣ ਵਗੈਰਾ ਮਤਲਬ ਕੋਈ ਹੁੰਦੀ ਹੈ ਨਾ, ਉਹ ਨਾ ਦਿਖੇ। ਲਓ ਜੀ, ਆਪਾਂ ਇੱਥੋਂ ਲੜ ਨੂੰ ਵਿੱਚ ਕਰ ਦੇਣਾ ਵਾ, ਅੰਦਰ ਕਰ ਦੇਣਾ। ਲਓ ਜੀ, ਪਰਨਾ ਬੰਨ੍ਹ ਕੇ ਆਪਣਾ ਬਿਲਕੁਲ ਤਿਆਰ ਆ। ਇਸ ਵਿੱਚ ਆਪਾਂ ਵੱਟ ਵਧਾ ਘਟਾ ਤੁਹਾਨੂੰ ਦੱਸ ਹੀ ਦਿੱਤਾ, ਆਪਦੀ ਮਰਜ਼ੀ ਨਾਲ ਸਕਦੇ ਆ। ਇਹ ਗਲਾਈ ਬਿਲਕੁਲ ਪ੍ਰੋਪਰ ਆ, ਇਹ ਨਹੀਂ ਬਣੀ ਜੇ ਆਪਾਂ ਬਾਜ ਇੱਥੋਂ ਫੇਰ ਕੇ ਉਹ ਵੀ ਬਣਾ ਸਕਦੇ ਆ। ਤੇ ਉੱਪਰ ਥੱਲੇ ਇਹ ਤੁਹਾਨੂੰ ਪਤਾ ਲੜ ਹੋ ਹੀ ਜਾਣਾ। ਲਓ ਜੀ, ਪਰਨਾ ਬੰਨ੍ਹ ਕੇ ਤਿਆਰ ਹੈ। ਵੀਡੀਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਨਵੇਂ ਵੀਰਾਂ ਨੂੰ ਬੇਨਤੀ ਹੈ ਜੀ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਲੀ ਵੀਡੀਓ ਕਿਹੜੀ ਦਸਤਾਰ ਤੇ ਲੈ ਕੇ ਆਈਏ, ਕਿਸ ਤਰੀਕੇ ਦੀ ਦਸਤਾਰ ਬੰਨੀਏ, ਤੁਸੀਂ ਆਪਣੀ ਕੀਮਤੀ ਰਾਏ ਕਮੈਂਟ ਦੇ ਵਿੱਚ ਦੇ ਸਕਦੇ ਹੋ। ਉਹ ਵੀਰ ਦੇ ਕਮੈਂਟ ਦਾ ਜਵਾਬ ਜ਼ਰੂਰ ਦਿੱਤਾ ਜਾਵੇਗਾ ਤੇ ਅਗਲੀ ਵੀਡੀਓ ਦੇ ਵਿੱਚ ਉਹ ਵੀਰ ਦਾ ਨਾਮ ਵੀ ਲਿਆ ਜਾਏਗਾ ਤੇ ਉਸ ਵੀਡੀਓ ਦੇ ਵਿੱਚ ਉਸ ਵੀਰ ਦੇ ਹਿਸਾਬ ਦੀ ਦਸਤਾਰ ਬੰਨੀ ਜਾਊਗੀ। ਜਿਵੇਂ ਦਾ ਮੇਰਾ ਵੀਰ ਕੋਈ ਦੱਸੂਗਾ, ਉਸ ਤਰੀਕੇ ਦੀ ਦਸਤਾਰ ਆਪਾਂ ਅਗਲੀ ਲੈ ਕੇ ਆਵਾਂਗੇ। ਵੀਡੀਓ ਦੇਖਣ ਲਈ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਹੀ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।